ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ। ਤੇ ਗਰਮੀ ਵੀ ਅੱਜ ਫੁੱਲ ਸੀ ਤੇ ਆਪਾਂ ਚੱਲ ਪਏ ਆ ਖੂਹ ਨੂੰ। ਖੂਹ ਤੇ ਜਾ ਕੇ ਦੇਖਦੇ ਆਂ ਵੀ ਕੀ ਕੀ ਕੰਮ ਆ, ਕਿਉਂਕਿ ਅੱਜ ਸਾਡਾ ਬਿਹਾਰੀ ਚੱਲ ਗਿਆ ਬਿਹਾਰ ਨੂੰ ਤੇ ਬੜਾ ਕੰਮ ਔਖਾ ਹੋਇਆ ਪਿਆ ਆ। ਤੇ ਦੇਖਦੇ ਆਂ ਭਾਈ ਕੀ ਕੀ ਕੰਮ ਆ, ਤੇ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆਂ ਵੀ ਕਿਤੇ ਹਵਾ ਹਵਾ ਆਵੇ ਤੇ ਨਾਲੇ ਕੰਮ ਨਾਲ ਜੂਝਦੇ ਆਂ। ਆਜੋ। ਰੱਬ ਮੂਹਰੇ ਅਰਦਾਸ ਬੇਨਤੀ ਕੀਤੀ ਸੀ ਵੀ ਰੱਬਾ ਕਿਤੇ ਪੱਤਾ ਹੀ ਹਿਲਾ ਦੇ, ਕਿਤੇ ਕਿਤੇ ਰੂਹ ਖੁਸ਼ ਕਰ ਦੇ, ਕਿਤੇ ਹਵਾ ਦਾ ਬੁੱਲਾ ਆ ਜਾਵੇ ਕਿਸੇ ਪਾਸਿਓਂ। ਤੇ ਗੱਲ ਇਹ ਹੋਈ ਵੀ ਕਹਿੰਦੇ ਆਪ ਨੂੰ ਨਹੀਂ ਕੂਲਰ ਲਾਇਆ ਸੀ ਤੇ ਇੱਧਰ ਲਾਇਆ ਸੀ ਕੂਲਰ, ਪਰ ਚੱਕਰ ਹੋਰ ਬਣ ਗਿਆ ਵੀ ਗਰਮੀ ਸੀਗੀ ਬਹੁਤ, ਸਾਡਾ ਅੱਜ ਬੰਦਾ ਚਲ ਗਿਆ ਤੇ ਗਾਵਾਂ ਨੇ ਮਾਰ ਮਾਰ ਪੂਛਾਂ ਤੇ ਮੈਂ ਕਹਿੰਦਾ ਆਪਦਾ ਆਪ ਇਦਾਂ ਲਵੇੜਿਆ ਪਿਆ, ਜਿਨ੍ਹਾਂ ਨੂੰ ਦੇਖ ਦੇਖ ਡਰ ਆਈ ਜਾਂਦਾ ਵੀ ਹੁਣ ਕੀ ਕਰਾਂਗੇ ਉਹ ਰੱਬਾ ਮੇਰਿਆ। ਤੇ ਖੌਲੀ 'ਚ ਪੱਠੇ ਵੀ ਮਿੱਤਰਾ ਹੈ ਨਹੀਂ, ਇਹ ਵੀ ਪਾਉਣੇ। ਤੇ ਪਰਮਾਤਮਾ ਨੂੰ ਕਿਹਾ ਕਿਤੇ ਹਵਾ ਦਾ ਬੁੱਲਾ ਆਵੇ ਤੇ ਨਜ਼ਾਰਾ ਲਿਆਤਾ ਰੱਬ ਨੇ ਬਈ ਹਵਾ ਦਾ। ਓਏ ਹੋਏ ਹੋਏ, ਦੇਖ ਆਹ ਤਾਂ ਇੰਨੇ ਪੱਤਿਆਂ ਨੂੰ ਦੇਖ ਦੇਖ ਚਾਅ ਚੜੀ ਜਾਂਦਾ ਵੀ ਇੰਨੇ ਕੁ ਹਿੱਲਦੇ ਆ। ਕੋਈ ਨਹੀਂ, ਤੁਹਾਡੇ ਨਾਲ ਵੀ ਦੋ ਹੱਥ ਕਰਦੇ ਆ, ਟੈਨਸ਼ਨ ਲੈਣ ਦੀ ਗੱਲ ਨਹੀਂ ਕੋਈ। ਕੀ ਹੋਇਆ ਜੇ ਬਿਹਾਰੀ ਚਲ ਗਿਆ ਤਾਂ, ਐਡੀ ਨਹੀਂ ਕੋਈ ਗੱਲ। ਤੇ ਅੱਛਾ ਫੋਟੋ ਕਰਾਉਣੀ ਆ, ਲੈ ਫੋਟੋ ਤਾਂ ਖਿੱਚ ਦਿੰਦਾ ਤੇਰੀ। ਆ ਜਾ, ਚੱਲ ਕਰ ਮੂੰਹ ਐ ਨੂੰ, ਆ ਜਾ ਕਰ ਮੂੰਹ ਐ ਨੂੰ, ਫੋਟੋ ਖਿੱਚਾਂ। ਲੈ ਹੁਣ ਕੰਨ ਤਾਂਹ ਨੂੰ ਕਰਕੇ ਹੁਣ ਸੰਗ ਹੀ ਆ ਗਈ ਲੱਗਦੀ ਆ। ਆ ਜਾ ਮੂੰਹ ਕਰ ਇਹਨੂੰ, ਆ ਜਾ। ਅਰੇ ਇਹ ਇਹ ਆ ਜਾ, ਇਹ ਆ ਖਿੱਚੀ ਗਈ, ਖਿੱਚੀ ਗਈ, ਕਰ ਲਾ ਮੂੰਹ ਪਰੇ ਨੂੰ, ਖਿੱਚ ਲਿਆ ਹੁਣ। ਲੈ ਦੱਸ, ਹੁਣ ਹੋਰ ਨਹੀਂ ਖਿੱਚਣੀ ਬਸ। ਹਾਂ, ਸਾਡਾ ਬੰਦਾ ਕਹਿੰਦਾ ਹੁੰਦਾ ਇੱਕ ਵੀ, ਕਹਿੰਦਾ ਵੀ ਇਹ ਵੀ ਤੁਹਾਡੀਆਂ ਗੱਲਾਂ ਸਮਝਦੇ ਵੀ ਤੁਸੀਂ ਕੀ ਗੱਲ ਕਰਦੇ ਆ, ਤੇ ਵਾਕਿਆ ਹੀ ਸਮਝਦੀਆਂ ਲੱਗਦੀਆਂ। ਤੇ ਕੋਈ ਨਹੀਂ, ਲੈ ਵੀ ਖੌਲੀ ਦੇ ਹਰੇ ਦੇ ਚਾਰ ਚੰਨ ਲਾਉਣੇ ਆ। ਗੱਲ ਆ ਕੋਈ ਯਾਰ, ਹਵਾ ਰੱਬ ਨੇ ਵਗਾਤੀ ਆ, ਧੰਨ ਧੰਨ ਕਰਾਤੀ ਆ। ਲੈ ਤੇ ਅੱਜ ਜੇ ਸਾਡੇ ਨਾ ਗਲ 'ਚ ਪੰਜਾਲੀ ਪਈ ਆ ਤੇ ਮੀਂਹ ਵੀ ਆਇਆ ਹੀ। ਲੈ ਰੱਬਾ ਪਾ ਦੇ ਅੱਜ ਮੀਂਹ, ਕਿਤੇ ਰੂਹ ਖੁਸ਼ ਕਰ ਦੇ ਕਿਤੇ। ਓਏ ਹੋਏ ਹੋਏ ਹੋਏ, ਜੇ ਮੀਂਹ ਨਾ ਪਾਇਆ ਸਾਨੂੰ ਤਾਂ ਗੋਹਾ ਦੇਖ ਦੇਖ ਸਾਡੀ ਜਾਨ ਨਿਕਲੀ ਜਾਂਦੀ ਵੀ ਚੱਕਾਂਗੇ ਕਿੱਦਾਂ। ਓਏ ਹੈਗਾ ਤਾਂ ਰੇਹੜੀ ਇੱਕ ਆ, ਲੱਗਦਾ ਇਦਾਂ ਜਿੱਦਾਂ ਦੋ ਦੋ ਟਰਾਲੀਆਂ ਹੁੰਦੀਆਂ। ਬੰਦਾ ਕਾਹਦਾ ਚਲ ਗਿਆ ਯਾਰ, ਬੜੇ ਯੱਬ ਚ ਪੈ ਗਿਆ ਮਿੱਤਰਾ। ਓ ਹੋ ਹੋ। ਤੇ ਗਰਮੀ ਵੀ ਕਹਿੰਦੀ ਆ ਵੀ ਤੇਰਾ ਦੇਣਾ ਹੀ ਕੀ ਆ। ਤੇ ਚਲੋ ਤੇ ਇੱਧਰ ਹਵਾ ਵੀ ਕਹਿੰਦੀ ਤੇਰਾ ਦੇਣਾ ਹੀ ਕੀ ਆ, ਲੈ ਲੈ ਚੱਲ ਦੇ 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 ਸਪੀਡ, ਸਪੀਡ ਬਣਦੀ ਹੌਲੀ ਹੌਲੀ। ਉਹ ਲੈ ਬਈ ਮਿੱਤਰਾ, ਜੇ ਅੱਜ ਕੁਝ ਹੋਰ ਮੰਗ ਲੈਂਦੇ ਨਾ ਤੇ ਉਹ ਵੀ ਪੂਰਾ ਹੋ ਜਾਣਾ ਸੀਗਾ। ਮੰਗੀ ਤਾਂ ਮਾੜੀ ਮੋਟੀ ਹਵਾ ਸੀ, ਰੱਬ ਨੇ ਤਾਂ ਨੇਰੀਆਂ ਲਿਆਤੀਆਂ। ਲੈ ਓ ਹੋ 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 ਹੋ, ਉਹ ਤੇਰਾ ਭਲਾ ਹੋ ਜਾਏ, ਉਹ ਰੱਬਾ ਮੇਰਿਆ ਓਏ। ਓਏ ਇੱਕ ਆਹ ਗੱਲ ਦੱਸੀ ਓਏ, ਆਹ ਨਾਰਾ ਕਿਹਨੇ ਬਣਾਇਆ ਸੀ, ਭਈਏ ਭਜਾਓ ਪੰਜਾਬ ਬਚਾਓ? ਪਤਾ ਤੈਨੂੰ? ਨਹੀਂ ਪਤਾ? ਭੈਣ ਚੋ ਕਾਹਦਾ ਨਾਰਾ ਬਣਾਇਆ ਯਾਰ, ਜਲੂਸ ਨਿਕਲਿਆ ਪਿਆ ਬਿਹਾਰ ਨੂੰ। ਆ ਉਹਨਾਂ ਖਾਂਦੀਆਂ ਨੀ ਗੀਆਂ ਜਿੰਨਾ ਕਰੀ ਜਾਂਦੀਆਂ, ਬੜੇ ਚੱਕਰ 'ਚ ਪਏ ਆ ਯਾਰ। ਲੈ ਦੱਸ। ਹੈਲੋ, ਓ ਕੰਮ ਆ ਜਾ ਕਰ ਲਾ, ਕਰ ਲਈਏ ਕੁਛ ਰੋਟੀ ਜੋਗਾ। ਹੁਣ ਨਹੀਂ ਉਹਨੇ ਮੁੜਨਾ, ਆਪਾਂ ਨੂੰ ਹੀ ਕਰਨਾ ਪੈਣਾ। ਇੱਕ ਆ ਆ, ਇਹ ਓਨਾ ਚਿਰ ਕੁਰਸੀ ਤੇ ਨਹੀਂ ਬਹਿਣ ਦਿੰਦੀ ਜਿੰਨਾ ਚਿਰ ਇਹਨੂੰ ਖਲ ਨਾ ਪਾਈਏ। ਓਏ ਭਰਾਵਾ ਮਾਰ ਮਾਰ ਹੁੱਡਾਂ, ਮਾਰ ਮਾਰ ਕੇ ਹੁੱਡਾਂ ਠਾਲੀ ਜਾਂਦੀ ਰਹਿੰਦੀ ਵੀ ਉੱਠੋ ਪਹਿਲਾਂ ਮੈਨੂੰ ਖਲ ਪਾਓ। ਇਹਦਾ ਸਾਹ ਲੈਣਾ ਵੀ ਦੁੱਭਰ ਕੀਤਾ ਆ। ਹੁਣ ਇਹਨੇ ਐ ਨੂੰ ਵੀ ਨਹੀਂ ਦੇਖਣਾ ਵੀ ਮੂੰਹ ਹੀ ਐ ਨੂੰ ਕਰ ਲਵਾਂ। ਹੈਲੋ, ਓ ਉਹ ਦੇਖ ਲਾ, ਲੈ ਗੋਡਣੀਆਂ ਦੇਖ ਕਿੱਦਾਂ ਥੱਲੇ ਲਾਈਆਂ। ਗੋਹਾ ਚੱਕ ਚੱਕ ਬੂਟਾਂ ਦਾ ਸਾਲਾ ਹਾਲ ਐ ਹੋਇਆ ਆ ਜਿੱਦਾਂ ਪਨਾਮਾ ਦੇ ਜੰਗਲਾਂ ਚੋਂ ਲੰਘ ਕੇ ਆਏ ਹੁੰਨੇ ਆ। ਓਹੋ, ਚੱਲ ਚੱਲ ਖਿੱਚ ਕੇ ਰੱਖ ਗੱਡੀ ਲੋਡ ਕਰਕੇ ਪੂਰੀ। ਪਜਾਮਾ ਦੇਖ ਸਾਲੇ ਨੇ ਚਿੱਟਾ ਇਦਾਂ ਪਾਇਆ ਜਿੱਦਾਂ ਸਾਲਾ ਪੰਚਾਇਤ ਤੇ ਕਿਸੇ ਦਾ ਫੈਸਲਾ ਕਰਾਉਣ ਚੱਲਾ ਹੁੰਦਾ। ਹੈਂ ਓਏ। ਓਏ ਨੀਕਰ ਵੀ ਲਾਈ ਆ ਸਾਲੇ ਨੂੰ, ਨਹਾਉਣ ਦੀ ਰਹਿੰਦੀ ਵੀ ਵੜ ਜਮਾਂ ਚਲੇ ਚ ਕਿਹੜੀ ਘੜੀ। ਜੀਤਾ ਛੱਡ ਦਈਏ ਚਲੇ ਚ ਓਏ, ਚਲੇ ਚ ਛੱਡ ਦਈਏ। ਹੈਂ?
ਨਜ਼ਾਰੇ ਆਏ ਪਏ ਆ। ਕੀ ਆ ਗਿਆ? ਚੁੱਭੀ ਮਾਰ ਕੇ ਕੀ ਆ ਗਿਆ? ਗੋਤੜ ਆ ਗਿਆ। ਦੇਖ ਕੀ ਕਰਦਾ, ਪੰਗੇ ਲੈਂਦਾ ਦੇਖ। ਆ ਦਸ ਹਜ਼ਾਰ ਲੈ, ਹਾਲੇ ਨੱਕ ਘੁੱਟੇ ਤੋਂ ਬਗੈਰ ਹੀ ਓਏ। ਤੇ ਲੈ ਬਈ ਕੰਮ ਨਿਬੜ ਚੱਲਿਆ ਆ, ਮੱਕੀ ਵੱਢ ਹੋ ਚੱਲੀ ਆ ਤੇ ਇੱਧਰ ਕੱਦੂ ਕਰਤਾ ਆ। ਤੇ ਲੈ ਬਈ ਪਾਣੀ ਚੱਲਣ ਡਿਆ, ਠਾ ਠਾ ਧੰਨ ਧੰਨ ਹੋਈ ਪਈ ਆ। ਉੱਤੋਂ ਸ਼ਾਮ ਦਾ ਵੇਲਾ, ਓਏ ਹੋਏ ਹੋਏ ਹੋਏ, ਮਾੜਾ ਮਾੜਾ ਬੱਦਲ। ਸ਼ੁਕਰ ਆ ਪਰਮਾਤਮਾ ਨੇ ਥੋੜੀ ਜਿਹੀ ਠੱਲ ਪਾਈ, ਠੰਡ ਆਈ, ਮਤਲਬ ਮੌਸਮ ਥੋੜਾ ਜਿਹਾ ਠੰਡਾ ਹੋਇਆ ਤੇ ਕੰਮ ਚੱਲਿਆ। ਤੇ ਲੈ ਅੱਜ ਅਸੀਂ ਕੰਮ ਲੈ ਲੈਣਾ ਤੇ ਹੋ ਜਾਣਾ ਵਿਹਲੇ। ਜਦੋਂ ਕੰਮ ਦਾ ਦੌਰ ਸੀ ਉਦੋਂ ਸਾਲਾ ਭਈਆ ਭੱਜ ਗਿਆ, ਉਹਦਾ ਸਾਲਾ ਇੱਥੇ ਤੁਰਿਆ ਫਿਰਦਾ ਰਿਹਾ ਵਿਹਲਾ। ਲੈ ਵੀ ਅਜੀਤ ਸਿੰਘ ਤੁਰਿਆ, ਉਹ ਕਿੱਧਰ? ਇੱਥੇ ਹੀ ਰਹਿ। ਐਲ ਤਾਂ ਫੁੱਲ ਚੱਲਣ ਡਈਆਂ ਆ, ਕਹਿੰਦਾ ਵੀ ਕੱਦੂ ਚ ਵੜਨਾ ਆ। ਲੈ ਵੀ ਪੁੱਛਣ ਵਾਲਾ ਹੋਵੇ ਵੀ ਇਹ ਕਿਹੜਾ ਨਹਾਉਣ ਹੋਇਆ ਬਈ। ਨਿੱਕਿਆ ਕੌਣ ਆ ਓਏ? ਹੈਂ
ਛੱਲੀਆਂ ਚੁਗਣ ਵਾਲੇ, ਛੱਲੀਆਂ ਚੁਗਣ ਵਾਲੇ, ਕਹੀਆਂ ਵਾਲੇ।
ਹੈਂ ਭੈਣ ਜੋ ਇਹਨਾਂ ਦਾ ਆਟੋ ਪਲਟਾ ਦੇਣੀ ਮੈਨੂੰ ਲੱਗਦਾ ਖੂਹ ਤਾਂ ਹੀ ਆਉਂਦੀ ਆਉਂਦੀ। ਉਹ ਲੈ ਗੱਡੀ ਰੋਕਤੀ ਬਈ। ਕਿਉਂ ਗੱਡੀ? ਅੱਛਾ ਖੁੱਲੀ ਡੁੱਲੀ ਗੱਡੀ ਆ ਆਲੇ ਦੁਆਲਿਓਂ। ਉਹ ਇਹਦਾ ਝੋਨਾ ਲਾਉਣ ਵਾਲੇ ਲੱਗਦੇ ਮੈਨੂੰ।
ਸ਼ੀਸ਼ਾ ਕਿਤੇ ਲਾ ਕੇ ਰੱਖਿਆ ਉਹ?
ਨਹੀਂ ਨਹੀਂ, ਉਹ ਛੱਡਣ ਆਇਆ ਗੱਡੀ ਤੇ।
ਲੈ।
ਗੱਡੀ ਲਮਸਮ ਕਰਾਈ ਹੋਣੀ ਰਾਹ ਚੋਂ। ਉਹ ਤੇ ਉਹ ਛੱਡਣ ਆਇਆ, ਉਹ ਲਾਉਣ ਡਿਆ ਉਹਦੇ ਉਹ ਅਹ, ਕੀ ਉਹਨੂੰ ਹੁੰਦੇ ਕਹਿੰਦੇ ਹੁੰਦੇ ਆ, ਉਹ ਦੇ ਕਿਆ ਉਧਰ ਉਹ ਵੀ ਆਉਂਦੇ ਉੜੇ।
ਆਪਣਾ ਹੀ ਮਗਰ ਆਉਂਦਾ ਹੈ।
ਸ਼ੀਸ਼ਾ ਵੀ ਹੈ ਗੱਡੀ ਦੇ, ਸ਼ੀਸ਼ਾ ਵੀ ਹੈ ਨਹੀਂ, ਹਵਾ ਹਾਰਾ ਪੂਰਾ ਐਨ।
ਏਸੀ ਲੱਗਾ ਵੀ ਏਸੀ ਏਸੀ।
ਹੈਂ?
ਉਹੀ ਬਣਾਉਂਦਾ ਲੱਗਦਾ ਮੈਨੂੰ, ਉਹ ਵੀਡੀਓ ਬਣਾਉਂਦੇ ਆ।
ਮੈਂ ਕਿਹਾ ਸੱਪ ਦੇ ਨਾਨਕੇ ਆਏ ਆ, ਵੀਡੀਓ ਬਣਾ ਲਵਾਂ। ਡਾਕਟਰ, ਸ਼ੀਸ਼ਾ ਵੀ ਹੈ ਨਹੀਂ ਗੱਡੀ ਦੇ ਨਾ, ਗੱਡੀ ਦੇ ਸ਼ੀਸ਼ਾ ਵੀ ਹੈ ਨਹੀਂ ਉਹਦੀ ਤੇ।